ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅਸੀਂ ਅੱਜ ਚੱਲੇ ਹਾਂ ਜੀ ਗੁਰਦੁਆਰਾ ਟਿੱਬੀ ਸਾਹਿਬ ਅਤੇ ਗੁਰਦੁਆਰਾ ਭੱਠਾ ਸਾਹਿਬ ਦਰਸ਼ਨ ਕਰਨ ਚੱਲੇ ਹਾਂ ਜੀ। ਤੇ ਅੱਜ ਵੈਸੇ ਵੀ ਇੱਕ ਤਰੀਕ ਦੋ ਹਜ਼ਾਰ ਛੱਬੀ ਹੈ ਤੇ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਅ, ਅ, ਸਾਲ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਹੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ
ਪਰੇ ਹੋ।
ਉਹਨੇ ਕਿੰਨੇ ਵੇਲਾ ਲੈ ਲਿਆ, ਮੈਂ ਕਿ ਡੈਡੀ ਦੇ ਦਾਂਗੇ ਇੱਕ।
ਚਲੋ ਜੀ, ਚਲੋ।
ਚਲੋ ਚਲੋ ਜੀ, ਆ ਜਾਓ। ਤਰਨਪ੍ਰੀਤ, ਆ ਜਾ।
ਹਾਂਜੀ, ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਟਿੱਬੀ ਸਾਹਿਬ।
ਦੁਬਾਰਾ ਤੋਂ ਕੱਟ।
ਸਾਹਮਣੇ ਸੌ ਮੀਟਰ ਗੁਰਦੁਆਰਾ ਸਾਹਿਬ ਹੈ ਜੀ। ਥੱਲੇ ਇੱਕ ਬਟਨ ਹੋਣਾ, ਸਟਾਪ ਪੁਸ਼ ਕਰ ਦੋ ਥੱਲੇ ਵਾਲੇ ਬਟਨ ਦਾ।
ਇੱਕ ਮਿੰਟ, ਕੋਈ ਮੈਂ ਕਰ ਦਿੰਦਾ।
ਇਹ ਆ ਜੀ ਗੁਰਦੁਆਰਾ ਸਾਹਿਬ ਦੀ ਗੇਟ, ਜਿੱਧਰੋਂ ਇਨ ਹੋਏ ਉੱਥੋਂ। ਤੇ ਪਾਰਕਿੰਗ ਬਹੁਤ ਜ਼ਿਆਦਾ ਵਧੀਆ ਜੀ। ਗੁਰਦੁਆਰਾ ਟਿੱਬੀ ਸਾਹਿਬ ਇਹ ਹੁਸ਼ਿਆਰਪੁਰ ਤੋਂ ਰੋਡ ਰੋਪੜ ਰੋਪੜ ਰੋਡ ਤੇ ਹੈ ਜੀ। ਇੱਧਰ ਨੂੰ ਕਰੋ। ਦਰਸ਼ਨ ਡਿਉਢੀ, ਅੱਗੇ ਗੁਰਦੁਆਰਾ ਸਾਹਿਬ ਹੈ ਜੀ।
ਸਾਹਿਬਾ ਮੇਰੇ ਸਾਹਿਬਾ, ਕੌਣ ਜਾਣੇ ਗੁਣ ਤੇਰੇ। ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਜੀ। ਤੇ ਇਹ ਜਿਹੜੀ ਤੁਸੀਂ ਨਦੀ ਦੇ ਦਰਸ਼ਨ ਕੀਤੇ, ਇਹ ਸਤਲੁਜ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅ, ਅਨੰਦਪੁਰ ਸਾਹਿਬ ਤੋਂ ਆਏ ਸੀ ਨਾ ਇੱਧਰ ਨੂੰ, ਵਿਛੋੜਾ ਪਿਆ ਸੀਗਾ, ਤੇ ਇਸ ਟਿੱਬੀ ਇੱਥੇ ਛੋਟੀ ਟਿੱਬੀ ਸੀਗੀ, ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰੁਕੇ ਸੀਗੇ ਤੇ ਉਹਨਾਂ ਨੇ ਥੋੜਾ ਟਾਈਮ ਸਟੇ ਕੀਤੀ ਸੀਗੀ। ਫਿਰ ਇੱਥੋਂ ਅੱਗੇ ਚਾਲੇ ਪਾਏ ਸੀ ਉਹਨਾਂ ਨੇ ਜੀ। ਗੁਰਦੁਆਰਾ ਸਾਹਿਬ ਦੇਖੋ ਫੁੱਲ ਕਿੰਨੇ ਸੋਹਣੇ ਲਾਏ ਹੋਏ ਨੇ। ਹੁਣ ਇੱਥੋਂ ਹੁਣ ਅਸੀਂ ਵਾਪਸ ਚੱਲੇ ਆ ਤੇ ਇੱਥੋਂ ਦਰਸ਼ਨ ਕਰ ਲਏ। ਇੱਥੋਂ ਦਰਸ਼ਨ ਕਰਕੇ ਹੁਣ ਗੁਰਦੁਆਰਾ ਭੱਠਾ ਸਾਹਿਬ ਉੱਥੇ ਜਾਵਾਂਗੇ, ਜਿੱਥੇ ਕਿ ਪਹਿਲੇ ਭੱਠਾ ਸੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਘੋੜਸਵਾਰ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਗਏ ਸਨ।
ਸਾਰੀ ਗੋਦੀ ਭਰੀ
ਇਹ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਸੀਗੇ। ਇਹ ਟੋਡਰਮਲ ਜੀ ਤੇ ਵਜ਼ੀਰ ਖਾਨ ਸਿੱਧੀਆਂ ਨੀਹਾਂ ਮੋਹਰਾ ਕਰਕੇ ਵਿਛਾ ਰਹੇ ਨੇ। ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਬੱਚਾ ਕੁੱਲ ਵਿੱਚ ਪੀੜ ਰਹੇ ਨੇ।
ਬਾਬੇ ਨੂੰ ਕਹਿੰਦੇ ਬਾਬੇ ਦੇ ਪੋਤੇ ਵੀ ਹੋਣੇ।
ਇਹ ਬੱਚਿਆਂ ਦੇ ਟੋਟੇ ਗਲਾਂ ਵਿੱਚ ਕਰਾ ਕੇ ਬੀਬੀਆਂ ਦੇ ਹਾਰ ਪਾਏ ਗਏ ਸੀ, ਨੇਜਿਆਂ ਤੇ ਟੰਗੇ ਗਏ, ਚਰਖੜੀਆਂ ਤੇ ਚੜ੍ਹੇ, ਗਲਾਂ ਵਿੱਚ ਟਾਇਰ ਪਾ ਕੇ ਸਾੜੇ ਗਏ, ਪੁੱਠੇ ਲਟਕਾ ਕੇ ਸਿੱਖਾਂ ਦੇ ਸਰੀਰ ਦੀ ਖੱਲ ਲਾਹੀ ਗਈ। ਇਹ ਸਾਰਾ ਕੁਝ ਅਰਦਾਸ ਵਿੱਚ ਹੁੰਦਾ ਜੀ। ਬਾਬਾ ਜੈ ਸਿੰਘ ਖਲਖਟ। ਭਾਈ ਕਨ੍ਹਈਆ ਜੀ ਜ਼ਖਮੀਆਂ ਨੂੰ ਜਲ ਛਕਾਉਂਦੇ ਹੋਏ। ਇਹ ਸਾਰਾ ਕੁਝ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ ਜੀ। ਵਾਹ ਵਾਹ ਜੀ ਵਾਹ, ਧੰਨ ਸਿੱਖ, ਧੰਨ ਸਿੱਖਾਂ ਦੇ ਬੱਚੇ ਸੀ। ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਗਿਆ ਸੀ। ਧੰਨ ਬਾਬਾ ਮਨੀ ਸਿੰਘ, ਧੰਨ ਭਾਈ ਮਨੀ ਸਿੰਘ, ਧੰਨ ਭਾਈ ਤਾਰੂ ਸਿੰਘ ਜੀ, ਧੰਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਕੇਸ ਨਹੀਂ ਕਟਵਾਏ, ਖੋਪਰੀ ਲੁਹਾਤੀ ਖੋਪਰੀ। ਭਾਈ ਮਤੀ ਦਾਸ ਜੀ ਆਰੇ ਵਿੱਚ ਚੀਰਦੇ ਹੋਏ। ਭਾਈ ਸਤੀ ਦਾਸ ਜੀ ਨੂੰ ਰੂੰ ਚ ਲਪੇਟ ਕੇ ਅੱਗ ਲਾਤੀ ਜ਼ਾਲਮਾਂ ਨੇ। ਅੱਲਾ ਜੀ ਨੂੰ ਦੇਗ ਚ ਉਬਾਲਿਆ ਗਿਆ। ਧੰਨ ਗੁਰੂ ਕੇ ਸਿੱਖ ਸੀ।
ਗੁਰਦੁਆਰਾ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਦਸਵੇਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ।
ਜਾਉ ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਸ ਭੂਖੈ ਖਾਏ ਚਲੀਐ ਦੂਖ।
ਕਿਉਂ?
ਦੇਖੋ, ਪਿੱਛੇ ਹੀ ਮਾਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਭਾਈ, ਤੁਸੀਂ ਰਹਿ ਗਏ ਤੇ ਠੰਡਾ ਪੀ ਜਾਂਦੇ।
ਪੱਖਾ ਚਲਾਇਆ ਵਾ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।